ਪੰਡਿਤ ਜੀ, ਕੁੰਡਲੀ ਦੇ ਵਿੱਚ ਗ੍ਰਹਿਾਂ ਦਾ ਜ਼ਿਕਰ ਹੁੰਦਾ, ਘਰਾਂ ਦਾ ਜ਼ਿਕਰ ਹੁੰਦਾ। ਜਦੋਂ ਗ੍ਰਹਿ ਕੁੰਡਲੀ ਦੇ ਵਿੱਚ ਕੋਈ ਮਾੜੇ ਤੇ ਉੱਚ ਜਾਂ ਚੰਗੇ ਆ ਜਾਂਦੇ ਨੇ, ਤਾਂ ਫਿਰ ਉਹਨਾਂ ਦਾ ਜੀਵਨ ਦੇ ਉੱਤੇ ਅਸਰ ਜਿਹੜਾ ਉਹ ਕਿਵੇਂ ਪੈਂਦਾ, ਮਾੜਾ ਜਾਂ ਚੰਗਾ?
ਦੇਖੋ, ਉਹਨਾਂ ਦੇ ਸੁਭਾਅ ਦੇ ਮੁਤਾਬਿਕ ਆਪਾਂ ਇਹਨੂੰ ਅਸਰ ਆਪਾਂ ਕਹਿ ਸਕਦੇ ਹਾਂ।
ਜੀ।
ਠੀਕ ਹੈ, ਜਿਹੜਾ ਗ੍ਰਹਿ ਹੈਗਾ ਆ, ਜਿਹਨੂੰ ਆਪਾਂ ਦੇਵਤਾ ਗ੍ਰਹਿ ਕਹਿੰਦੇ ਹਾਂ, ਮੰਗਲ, ਚੰਦਰ, ਗੁਰੂ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਬੁੱਧ ਹੈ, ਉਹ ਬੁੱਧ ਸਮ ਉਹਨੂੰ ਆਪਾਂ ਮੰਨ ਸਕਦੇ ਹਾਂ।
ਜੀ ਜੀ
ਠੀਕ ਹੈ, ਉਸ ਤੋਂ ਬਾਅਦ ਸ਼ਨੀ, ਰਾਹੂ, ਕੇਤੂ ਤੇ ਸ਼ੁੱਕਰ, ਇਹ ਜਿਹੜੇ ਹੈਗੇ ਆ, ਇਹ ਆਪਾਂ ਨੂੰ ਦਾਨਵ ਪ੍ਰਵਿਰਤ ਦੇ ਸੁਭਾਅ ਦੇ ਹੁੰਦੇ ਆ। ਤੇ ਜਦੋਂ ਇਹ ਆਪਸ ਦੇ ਵਿੱਚ ਮਿਲ ਕੇ, ਜਿਹੜਾ ਬੁੱਧ ਹੈ ਜਾਂ ਸ਼ਨੀ, ਰਾਹੂ, ਕੇਤੂ ਆਪਸ ਦੇ ਵਿੱਚ ਮਿਲ ਕੇ ਕੁਝ ਚੰਗੇ ਪ੍ਰਭਾਵ ਲੈ ਕੇ ਆਉਂਦੇ, ਕੁਝ ਮਾੜੇ ਪ੍ਰਭਾਵ ਲੈ ਕੇ ਆਉਂਦੇ ਆ। ਤੇ ਜਿਹੜੇ ਗੁਰੂ ਹੈ, ਆਪਣਾ ਚੰਦਰਮਾ ਹੈ, ਮੰਗਲ ਹੈ, ਇਹ ਆਪਣੇ ਤਰੀਕੇ ਦੇ ਨਾਲ ਵਧੀਆ ਅਸਰ ਪਾ ਸਕਦੇ ਜਦੋਂ ਉਹ ਲਗਨ ਦੇ ਵਿੱਚ ਉੱਚੇ ਸਥਾਨ 'ਤੇ ਬੈਠੇ ਹੋਣ।
ਜੀ ਜੀ। ਤੇ ਫਿਰ ਜੇ ਆਪਾਂ ਇਹਦੇ ਘਰਾਂ ਦੀ ਗੱਲ ਕਰਦੇ ਹਾਂ ਜੀ, ਤਾਂ ਜਿਹੜੇ ਕੁੰਡਲੀ ਦੇ ਵਿੱਚ ਘਰਾਂ ਦੇ ਵਿੱਚ ਗੱਲ ਹੁੰਦੀ ਆ, ਤਾਂ ਫਿਰ ਉਹਦੇ 'ਚ ਜੀਵਨ ਦੇ ਉੱਤੇ ਅਸਰ ਕਿਵੇਂ ਪੈਂਦਾ ਹੈ?
ਹਾਂਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਆਪ ਨੂੰ ਲੈ ਕੇ ਚੱਲਦੇ ਹਾਂ। ਜੇ ਪਹਿਲਾ ਜਿਹੜਾ ਘਰ ਹੈਗਾ ਉਹ ਆਪਣੇ ਆਪ ਦਾ ਤਨ ਦਾ ਹੈ, ਜਿਹਦੇ ਵਿੱਚ ਆਪਾਂ ਸਰੀਰਕ ਸੁੱਖ, ਸਰੀਰਕ ਕਸ਼ਟ, ਉਹਦੇ ਬਾਰੇ ਆਪਾਂ ਸਰੀਰਕ ਬਣਤਰ ਕਿਸ ਤਰੀਕੇ ਦੇ ਰਹੇਗੀ, ਉਸ ਤਰੀਕੇ ਦੇ ਨਾਲ ਮੁਤਾਬਿਕ ਸੁਭਾਅ ਇਨਸਾਨ ਦਾ ਕਿੱਦਾਂ ਦਾ ਰਹੇਗਾ, ਠੀਕ ਹੈ, ਉਹਦੇ ਮੁਤਾਬਿਕ ਇਹ ਚੀਜ਼ ਪਹਿਲਾ ਜਿਹੜਾ ਘਰ ਹੈਗਾ ਉਸ ਆਪਣੇ ਆਪ ਦਾ ਹੁੰਦਾ ਹੈ।
ਜੀ ਜੀ
ਠੀਕ ਹੈ, ਉਸ ਤੋਂ ਬਾਅਦ ਜਿਹੜਾ ਦੂਸਰਾ ਘਰ ਹੈ ਉਹ ਆਪਾਂ ਧਨ ਨੂੰ ਲੈ ਕੇ ਚੱਲਦੇ ਹਾਂ, ਜਿਹਦੇ ਵਿੱਚ ਆਪਣਾ ਬੈਂਕ ਅਕਾਊਂਟ ਹੈ, ਫਾਈਨੈਂਸ਼ੀਅਲੀ ਗਰੋਥ ਕਿੱਦਾਂ ਦੀ ਹੋਏਗੀ, ਆਉਣ ਵਾਲਾ ਜਿਹੜਾ ਟਾਈਮ ਹੈ ਉਹਨੂੰ 2026 ਦੇ ਵਿੱਚ ਜਿਹੜਾ ਫਾਈਨੈਂਸ਼ੀਅਲੀ ਕਿੱਦਾਂ ਦੇ ਆਪਾਂ ਨੂੰ ਜਿੱਦਾਂ ਕੀ ਹੈ ਵੀ ਤਰੱਕੀ ਹਾਸਿਲ ਹੋਏਗੀ ਜਾਂ ਸਕਸੈਸਫੁਲ ਹਾਸਿਲ ਹੋਏਗੀ, ਉਹਦੇ ਮੁਤਾਬਿਕ ਹੈ। ਜਿਹੜਾ ਤੀਸਰਾ ਜਿਹੜਾ ਹੈਗਾ ਉਹ ਆਪਣੇ ਛੋਟੇ ਭੈਣ ਭਰਾ ਦਾ ਘਰ ਹੈਗਾ। ਠੀਕ ਹੈ, ਉਹਦੇ ਵਿੱਚ ਦਰਅਸਲ ਕੀ ਹੈ ਵੀ ਆਪਾਂ ਨੂੰ ਆਪਣੇ ਭੈਣ ਭਰਾ ਤੋਂ ਕੀ ਪਿਆਰ ਮਿਲਣਾ, ਕੀ ਜਿੱਦਾਂ ਕਿ ਉਹਨਾਂ ਦੇ ਆਪਾਂ ਨੂੰ ਕੀ ਅੰਡਰਸਟੈਂਡਿੰਗ ਮਿਲਣੀ ਹੈ, ਠੀਕ ਹੈ, ਕੀ ਉਹਨਾਂ ਦਾ ਸਾਥ ਮਿਲ ਸਕਦਾ ਕਿ ਨਹੀਂ ਮਿਲ ਸਕਦਾ।
ਜੀ
ਠੀਕ ਹੈ, ਤੇ ਜਿਹੜਾ ਚੌਥਾ ਘਰ ਹੈ, ਠੀਕ ਹੈ, ਉਹ ਆਪਾਂ ਦਰਅਸਲ ਕੀ ਹੈ ਵੀ ਇਹਨੂੰ ਆਪਾਂ ਇੱਕ ਜਿੱਦਾਂ ਕੀ ਹੈ ਵੀ ਇੱਕ ਤਰ੍ਹਾਂ ਦਾ ਰੋਗ ਦੇ ਨਾਲ ਆਪਾਂ ਲੈ ਸਕਦੇ ਹਾਂ। ਠੀਕ ਹੈ, ਤੇ ਉਹਨੂੰ ਆਪਾਂ ਉਸ ਤਰੀਕੇ ਦੇ ਨਾਲ ਆਪਾਂ ਮੰਨ ਕੇ ਚੱਲਦੇ ਹਾਂ। ਠੀਕ ਹੈ, ਜਿਹੜਾ ਆਪਾਂ ਪੰਜਵਾਂ ਘਰ ਉਹ ਸੰਤਾਨ ਪ੍ਰਾਪਤੀ ਦਾ ਆਪਾਂ ਮੰਨ ਸਕਦੇ ਹਾਂ, ਸੰਤਾਨ ਦਾ ਆਪਾਂ ਨੂੰ ਕੀ ਆਪਾਂ ਨੂੰ ਸੁੱਖ ਮਿਲ ਸਕਦਾ ਕਿ ਨਹੀਂ ਮਿਲ ਸਕਦਾ। ਠੀਕ ਹੈ, ਉਸ ਤੋਂ ਬਾਅਦ ਜਿੱਦਾਂ ਕੀ ਹੈ ਵੀ ਜਿਹੜਾ ਛੇਵਾਂ ਘਰ ਹੈਗਾ, ਠੀਕ ਹੈ, ਉਹ ਆਪਾਂ ਇੱਕ ਬਿਮਾਰੀ ਨੂੰ ਜਿੱਦਾਂ ਕੀ ਹੈ ਵੀ ਕੋਈ ਆਪਣਾ ਕੋਈ ਰੋਗ ਹੋ ਜਾਂਦਾ, ਕੋਈ ਸ਼ਤਰੂ ਹੋ ਜਾਂਦਾ, ਕੋਈ ਬਿਮਾਰੀ ਹੋ ਜਾਂਦੀ, ਇਸ ਤਰੀਕੇ ਦੇ ਨਾਲ ਆਉਂਦਾ ਹੈ। ਜਿਹੜਾ ਸੱਤਵਾਂ ਘਰ ਹੈ, ਸੱਤਵਾਂ ਘਰ ਇਹਨੂੰ ਆਪਾਂ ਇੱਕ ਤਰ੍ਹਾਂ ਦਾ ਬਿਜ਼ਨਸ ਪਾਰਟਨਰ, ਲਾਈਫ ਪਾਰਟਨਰ, ਪਤੀ ਪਤਨੀ ਦਾ ਘਰ ਮੰਨਦੇ ਹਾਂ। ਠੀਕ ਹੈ, ਤੇ ਇਹਦੇ ਵਿੱਚ ਜੇ ਕੋਈ ਚੰਗਾ ਗ੍ਰਹਿ ਬੈਠਾ ਹੋਵੇ ਤਾਂ ਆਪਾਂ ਨੂੰ ਵਧੀਆ ਰਿਜ਼ਲਟ ਦੇ ਸਕਦਾ, ਤੇ ਜੇ ਮਾੜਾ ਬੈਠਾ ਹੋਵੇ ਤਾਂ ਉਹ ਆਪਾਂ ਨੂੰ ਚਾਹੇ ਲਾਈਫ ਪਾਰਟਨਰ ਹੋਵੇ ਚਾਹੇ ਬਿਜ਼ਨਸ ਪਾਰਟਨਰ ਹੋਵੇ, ਉਹ ਉਸ ਤਰੀਕੇ ਦੇ ਨਾਲ ਆਪਾਂ ਨੂੰ ਵਾਧਾ ਜਾਂ ਘਾਟਾ ਦੇ ਸਕਦਾ ਹੈ, ਠੀਕ ਹੈ। ਜਿਹੜਾ ਅੱਠਵਾਂ ਜਿਹੜਾ ਹੈਗਾ ਹੈ ਘਰ, ਉਹ ਇੱਕ ਦਿਨ ਨੂੰ ਆਪਾਂ ਜਿੱਦਾਂ ਕਿ ਆਏ ਦਾ ਮੰਨਦੇ ਆ ਵੀ ਇਨਸਾਨ ਆਪਣੀ ਆਏ ਕਿੰਨੀ ਕੁ ਤਨਖਾਹ ਕਮਾਏਗਾ, ਕੀ ਉਹਦੇ ਕੋਲ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਏ ਦੇ ਸਰੋਤ ਹੋਣੇ ਆ, ਜਰੀਏ ਹੋਣੇ ਆ, ਠੀਕ ਹੈ, ਉਸ ਤਰੀਕੇ ਦੇ ਨਾਲ ਹੋਵੇਗਾ, ਠੀਕ ਹੈ। ਤੇ ਜਿਹੜਾ 10ਵਾਂ ਘਰ ਹੈਗਾ, ਠੀਕ ਹੈ, ਇਹ ਆਪਾਂ ਨੂੰ ਜਿੱਦਾਂ ਕੀ ਹੈ ਵੀ ਇੱਕ ਉਮਰ ਦਾ ਆਪਾਂ ਲੈ ਕੇ ਚੱਲਦੇ ਹਾਂ, ਠੀਕ ਹੈ। ਇਹਦੇ ਵਿੱਚ ਜਿੱਦਾਂ ਕੀ ਹੈ ਵੀ ਇਨਸਾਨ ਆਪਣੇ ਜਿੱਦਾਂ ਕੀ ਹੈ ਵੀ ਜਿਹੜਾ ਮੋਕਸ਼ ਹੁੰਦੀ ਹੈ, ਠੀਕ ਹੈ, ਇਨਸਾਨ ਨੂੰ ਦਰਅਸਲ ਕੀ ਹੈ ਵੀ ਆਪਾਂ ਕਿੰਨੇ ਕੁ ਟਾਈਮ ਦੇ ਵਿੱਚ ਜਿੱਦਾਂ ਕੀ ਹੈ ਵੀ ਉਹ ਆਪਣੀ ਗਰੋਥ ਕਰੇਗਾ ਅੱਗੇ, ਜਾਂ ਹੋਰ ਜਿੱਦਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਉਹ ਉਹਦੇ ਕਿੰਨੀਆਂ ਕੁ ਵਿਦੇਸ਼ ਯਾਤਰਾਵਾਂ ਲਿਖੀਆਂ ਹਨ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜਾ 11ਵਾਂ ਘਰ ਹੈਗਾ, ਠੀਕ ਹੈ, ਉਹ 11ਵੇਂ ਘਰ ਦੇ ਵਿੱਚ ਇਨਸਾਨ ਦਰਅਸਲ ਕੀ ਹੈ ਵੀ ਆਪਣੇ ਆਪ ਨੂੰ, ਠੀਕ ਹੈ, ਵੀ ਇੱਕ ਤਰ੍ਹਾਂ ਦਾ ਉਹਦੇ ਕੀ ਆ, ਉਹਦੇ ਜਿੱਦਾਂ ਕਿ ਸ਼ੌਰਿਆ ਹੈ, ਕੀ ਉਹਦੇ ਦਰਅਸਲ ਕੀ ਹੈ ਵੀ ਆਪਣੇ ਕੀ ਉਹਦੀ ਆਉਣ ਵਾਲੇ ਟਾਈਮ ਦੇ ਵਿੱਚ ਗਰੋਥ ਹੋ ਸਕਦੀ ਹੈ, ਠੀਕ ਹੈ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਕਿੰਨੀ ਕੁ ਸਕਸੈਸ ਹਾਸਿਲ ਮਿਲ ਸਕਦੀ ਹੈ, ਠੀਕ ਹੈ, ਇਸ ਤਰੀਕੇ ਨਾਲ ਆਪਾਂ ਮੰਨ ਸਕਦੇ। ਜਿਹੜਾ 12ਵਾਂ ਘਰ ਹੈਗਾ ਉਹਨੂੰ ਆਪਾਂ ਲਕਸ਼ਮੀ ਦਾ ਵੀ ਮੰਨ ਸਕਦੇ ਹਾਂ, ਜਿਹਦੇ ਵਿੱਚ ਆਉਣ ਵਾਲਾ ਜਿਹੜਾ ਟਾਈਮ ਹੈਗਾ, ਠੀਕ ਹੈ, ਉਹਦੇ ਜਿੱਦਾਂ ਕਿ ਲਾਈਫ ਦੇ ਵਿੱਚ ਲਕਸ਼ਮੀ ਦਾ ਕੀ ਇੰਪੋਰਟੈਂਸ ਰਹੇਗੀ, ਮਾਤਾ ਲਕਸ਼ਮੀ ਉਹਨਾਂ ਦੇ ਆਪਣੇ ਆਪ ਨੂੰ ਜਿੱਦਾਂ ਕੀ ਹੈ ਵੀ ਉਹ ਆਪਣੇ ਟਾਈਮ ਨੂੰ ਕਿੱਦਾਂ ਹੋਰ ਅੱਗੇ ਵਧਾ ਸਕਦਾ ਹੈ, ਇਸ ਤਰੀਕੇ ਦੇ ਨਾਲ ਇਹ 12 ਘਰ ਜੁੜੇ ਹੁੰਦੇ ਹਨ।
ਜਿਹੜੇ ਕੁੰਡਲੀ ਦੇ ਵਿੱਚ ਗ੍ਰਹਿ ਹੁੰਦੇ ਪੰਡਿਤ ਜੀ, ਉਹ ਕਈ ਵਾਰੀ ਕਹਿੰਦੇ ਕਿ ਬੰਦੇ ਨੂੰ ਗ੍ਰਹਿ ਦਸ਼ਾ ਹੁੰਦੀ ਹੈ ਜਿਸ ਵੇਲੇ ਬੰਦਾ ਰੋੜਪਤੀ ਜਾਂ ਫਿਰ ਕਰੋੜਪਤੀ ਹੁੰਦਾ।
ਹਾਂਜੀ,
ਇਹ ਕਿੰਨਾ ਕੁ ਅਸਰਦਾਇਕ ਹੈ ਵੀ ਜਿਹੜੇ ਗ੍ਰਹਿ ਨੇ ਉਹ ਤੇ ਇੰਨਾ ਅਸਰ ਕਰਦੇ ਨੇ ਕਿ ਬੰਦਾ ਰੋੜਪਤੀ ਤੋਂ ਕਰੋੜਪਤੀ ਬਣ ਜੇ?
ਦੇਖੋ, ਇਹਦੇ ਵਿੱਚ ਦਰਅਸਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹਦੇ ਵਿੱਚ ਸਭ ਤੋਂ ਵੱਡਾ ਸਾਇੰਟੀਫਿਕਲ ਲੌਜਿਕ ਹੈਗਾ, ਉਹ ਉਹਦੇ ਵਿੱਚ ਆਪਣਾ ਸੂਰਜ ਦੇ ਨਾਲ ਇਹਨੂੰ ਆਪਾਂ ਲੈ ਕੇ ਚੱਲਦੇ ਹਾਂ। ਜਦੋਂ ਲਗਨ ਦੇ ਵਿੱਚ ਜਿਹੜਾ ਸੂਰਜ ਆਪਾਂ ਨੂੰ ਚੰਗੀ ਸਥਿਤੀ ਦੇ ਵਿੱਚ ਮਿਲ ਸਕਦਾ ਹੈ, ਤਾਂ ਉਹ ਕੀ ਹੈ ਵੀ ਇਨਸਾਨ ਨੂੰ ਦਰਅਸਲ ਕੀ ਹੈ ਵੀ ਬਹੁਤ ਅੱਗੇ ਤੱਕ ਲੈ ਕੇ ਜਾਂਦਾ ਤੇ ਉਹਦੀ ਹਿੰਮਤ ਨਹੀਂ ਟੁੱਟਣ ਦਿੰਦਾ, ਕਿਉਂਕਿ ਜਿਹੜਾ ਸੂਰਜ ਦਾ ਜਿਹੜਾ ਸੁਭਾਅ ਹੈ ਚਮਕਣਾ ਹੈ, ਠੀਕ ਹੈ, ਆਪਣੇ ਆਪ ਨੂੰ ਸ਼ਾਈਨ ਕਰਕੇ ਰੱਖਣਾ।
ਜੀ
ਤੇ ਜਦੋਂ ਇਨਸਾਨ ਦੇ ਵਿੱਚ ਸ਼ਾਈਨ ਦੀ ਪੋਜ਼ੀਟਿਵਿਟੀ ਆਉਂਦੀ ਹੈ ਤੇ ਇਨਸਾਨ ਅੱਗੇ ਵੱਧਦਾ ਹੈ, ਠੀਕ ਹੈ, ਤੇ ਉਹ ਆਪਣੀ ਮਿਹਨਤ ਦੇ ਬਲਬੂਤੇ, ਠੀਕ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕਰੋੜਪਤੀ ਹੀ ਨਹੀਂ, ਮੈਂ ਕਹਿੰਦਾ ਵੀ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਅਰਬਪਤੀ ਵੀ ਬਣ ਸਕਦਾ ਹੈ।
ਜੀ
ਬਟ ਉਹਨੂੰ ਕੀ ਹੈ ਵੀ ਜਿਹੜੀ ਮਿਹਨਤ ਨੂੰ ਇੱਕ ਦਸ਼ਾ ਤੇ ਦਿਸ਼ਾ ਦੇਣੀ ਪੈਂਦੀ ਹੈ, ਤੇ ਉਹ ਇੱਕ ਸੂਰਜ ਜਿਹੜਾ ਹੈਗਾ ਉਹ ਕੰਮ ਕਰਦਾ ਹੈ।
ਜੀ। ਤੇ ਕੁੰਡਲੀ ਦੇ ਵਿੱਚ ਜੀ ਕਹਿੰਦੇ ਰਾਹੂ ਤੇ ਕੇਤੂ ਦਾ ਬੜਾ ਮਹੱਤਵ ਦੱਸਿਆ ਜਾਂਦਾ ਅੱਜ ਕੱਲ੍ਹ, ਕਿਉਂਕਿ ਹਰੇਕ ਬੰਦਾ ਡਰਦਾ ਹੀ ਹੈ ਵੀ ਰਾਹੂ ਕੇਤੂ ਦਾ ਪ੍ਰਭਾਵ ਹੈ ਜੀ ਕਿਸ ਢੰਗ ਨਾਲ, ਇਹ ਕੁੰਡਲੀ ਉੱਤੇ ਕਿੰਨਾ ਕੁ ਅਸਰ ਰਹਿੰਦਾ ਇਹਨਾਂ ਦਾ?
ਭਰਾ ਜੀ, ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਕੁੰਡਲੀ ਦੇ ਵਿੱਚ ਰਾਹੂ ਦਾ ਕੀ ਪ੍ਰਭਾਵ ਹੈ ਤੇ ਆਪਣਾ ਕੇਤੂ ਦਾ ਕੀ ਪ੍ਰਭਾਵ ਹੈ। ਜ਼ਰੂਰੀ ਨਹੀਂ ਵੀ ਜਿਹੜਾ ਰਾਹੂ ਤੇ ਕੇਤੂ ਮਾੜੇ ਹੀ ਪ੍ਰਭਾਵ ਲੈ ਕੇ ਆਉਂਦੇ, ਕੁਝ ਚੰਗੇ ਪ੍ਰਭਾਵ ਵੀ ਲੈ ਕੇ ਆਉਂਦੇ ਹੈ।
ਜੀ
ਜੇ ਰਾਹੂ ਜੇ ਸ਼ਨੀ ਦੇ ਨਾਲ ਆਪਣੀ ਮਿੱਤਰਤਾ ਦੇ ਕਰਕੇ ਅਗਰ ਦਰਅਸਲ ਕੀ ਹੈ ਵੀ ਸ਼ਨੀ ਆਪਾਂ ਨੂੰ ਜਿੱਦਾਂ ਕੀ ਹੈ ਵੀ ਥੋੜ੍ਹਾ ਜਿਹਾ ਮਾਈਨਸ ਪੁਆਇੰਟ ਵੱਲ ਲੈ ਕੇ ਜਾਂਦਾ, ਤਾਂ ਰਾਹੂ ਉਹਦੇ ਨਾਲ ਮਿਲ ਕੇ ਉਹਨੂੰ ਬਲ ਬਣਾ ਕੇ ਉਹਨੂੰ ਅੱਗੇ ਵੀ ਲੈ ਕੇ ਜਾਂਦਾ ਹੈ, ਠੀਕ ਹੈ। ਇਸੇ ਤਰ੍ਹਾਂ ਤਰੀਕੇ ਨਾਲ ਕੇਤੂ ਦਾ ਜਿਹੜਾ ਪ੍ਰਭਾਵ ਹੈਗਾ, ਠੀਕ ਹੈ, ਅਗਰ ਜੇ ਕੇਤੂ ਦਰਅਸਲ ਕੀ ਹੈ ਵੀ ਸ਼ੁੱਕਰ ਦੇ ਨਾਲ ਮਿਲ ਕੇ ਜਿੱਦਾਂ ਕਿ ਕੰਮ ਕਰਦਾ ਹੈ, ਤਾਂ ਉਹ ਕੀ ਕਰਦਾ ਵੀ ਕੇਤੂ ਨੂੰ ਅੱਗੇ ਵਧਣ ਵਾਸਤੇ ਇਨਸਾਨ ਨੂੰ ਦਰਅਸਲ ਕੀ ਹੈ ਵੀ ਜਿਹੜਾ ਕੋਈ ਸਰੀਰਕ ਕਸ਼ਟ ਜਾਂ ਕੋਈ ਬਿਮਾਰੀ ਹੈ ਉਹ ਤੋਂ ਵੀ ਦਰਅਸਲ ਕੀ ਹੈ ਵੀ ਛੁਟਕਾਰਾ ਮਿਲ ਸਕਦਾ ਹੈ।
ਜੀ।